ਮਾਸੀ ਜੀ ਨਹੀਂ ਲੱਭਦੇ ਪਏ, ਕਿੱਥੇ ਨੇ?
ਉਹ ਤਾਂ ਅੰਦਰ ਹੀ ਬੈਠੇ ਨੇ ਮੰਮੀ ਜੀ, ਉਹਨਾਂ ਦੀ ਅੱਜ ਤਬੀਅਤ ਨਹੀਂ ਠੀਕ ਹੈਗੀ।
ਜਿੰਨੇ ਦਾ ਸਮਾਨ ਉਹ ਲੈ ਕੇ ਆਏ ਨੇ, ਓਨਾ ਕੁ ਤੂੰ ਉਹਨਾਂ ਨੂੰ ਖਵਾ ਕੇ ਤੇ ਤੋਰ ਦੇ, ਤੇ ਮੇਰੇ ਪੁੱਤ ਦੇ ਪੈਸੇ ਏਦਾਂ ਗਵਾਈ ਜਾ।
ਕਿਸੇ ਤਰ੍ਹਾਂ ਵੀ ਤੁਹਾਡੀ ਡਿਮਾਂਡ ਪੂਰੀ ਹੋਊਗੀ।
ਅੱਛਾ, ਤੇ ਇਹ ਗੱਲ ਆ, ਤੇ ਤੂੰ ਇਹ ਸਮਝ ਲੈ ਕਿ ਤੇਰੀ ਨਨਾਣ ਦਾ ਰਿਸ਼ਤਾ ਸਿਰੇ ਚੜ੍ਹ ਹੀ ਗਿਆ।
ਹਾਂਜੀ।
ਤੇ ਤੂੰ ਮੁੰਡੇ ਨੂੰ ਕਿਸੇ ਦਿਨ ਬੁਲਾ ਲਾ, ਫਿਰ ਉਹਨਾਂ ਨੂੰ ਗੱਲ ਕਰ ਲਈਏ।
ਚੱਲ ਠੀਕ ਆ ਮੰਮੀ, ਮੈਂ ਨਾ ਮੁੰਡੇ ਨਾਲ ਕਰਦਾ ਗੱਲ ਤੇ ਕਿਸੇ ਦਿਨ ਉਹਨਾਂ ਨੂੰ ਘਰੇ ਬੁਲਾ ਲੈਂਦੇ ਆਪਾਂ।
ਆਹੋ।
ਤੁਹਾਡੀ ਬਿਲਕੁਲ ਸਹੀ ਗੱਲ ਆ, ਮੈਂ ਤਾਂ ਸੱਚੀ ਇਹ ਤੋਂ ਬਹੁਤ ਹੀ ਤੰਗ ਆਈ ਪਈ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਰੋਂ ਤੇ ਨਿਕਲੂਗੀ। ਆਈ ਨਾ ਕੀ ਗੱਲ, ਜੇ ਕੰਮ ਸਵਾਰਨ ਨਹੀਂ ਹੁੰਦਾ ਤੈਨੂੰ ਵਿਗਾੜਦੀ ਕਿਉਂ ਵਾ?
ਮੈਂ ਤਾਂ ਡੱਬੀ ਲੈਣ ਆਈ ਸੀਗੀ, ਤੂੰ ਡਿੱਗ ਗਈ ਤਾਂ ਕੀ ਹੋ ਗਿਆ, ਮੈਂ ਚੁੱਕ ਦਿੰਨੀ ਆ।
ਜੇ ਡੱਬੀ ਲੈਣੀ ਤੇ ਮੈਨੂੰ ਕਹਿ ਦਿੰਦੀ, ਪਤਾ ਹੋਵੇ ਕਿੱਥੇ ਪਈ, ਕਦੇ ਰਸੋਈ 'ਚ ਵੜੀ ਹੋਵੇ ਤੇ ਫੇਰ ਆ ਨਾ।
ਸਿਮਰ, ਕਿਉਂ ਇੰਨਾ ਬੋਲਦੀ? ਮੈਂ ਕਰਨ ਤੇ ਡਈ ਆ ਕੰਮ ਤੇਰੇ ਨਾਲ, ਕਰਾ ਦਿੰਨੀ ਮੇਥੀ ਦਾ ਵੀ।
ਸਾਰਾ ਕੰਮ ਵਿਗਾੜ ਕੇ ਰੱਖ ਦੇਣਾ ਹੁੰਦਾ ਵਾ। ਆਪ ਬੈਠੀਆਂ ਰਹਿੰਦੀਆਂ ਮਾਵਾਂ ਧੀਆਂ ਅੰਦਰ।
ਕੋਈ ਨਹੀਂ, ਮੈਂ ਚੁਕਾ ਦਿੰਨੀ ਤੇਰੇ ਨਾਲ।
ਕਰ ਆਪੇ।
ਸੰਦੀਪ, ਤੇਰੇ ਵੱਲ ਵੇਖ ਕੇ ਫੇਰ ਅੰਦਰ ਸਿਮਰ ਵੜ ਗਈ ਆ।
ਹਾਂਜੀ।
ਕੀ ਗੱਲ, ਫੇਰ ਤੇ ਨਹੀਂ ਲੜ ਪਈ ਤੇਰੇ ਨਾਲ?
ਮੰਮੀ, ਉਹ ਤੇ ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋ ਜਾਂਦੀ ਆ। ਮੈਂ ਤਾਂ ਡੱਬੀ ਲੱਭਣ ਆਈ ਸੀ ਤੇ ਲੱਭਦੀ ਲੱਭਦੀ ਦਾ ਹੱਥ ਵੱਜ ਗਿਆ ਮੇਰਾ, ਮੇਥੀ ਥੱਲੇ ਡਿੱਗ ਗਈ, ਬਸ ਇੰਨੇ 'ਚ ਗੁੱਸੇ ਹੋ ਗਈ ਉਹ।
ਨਾ ਫਿਰ ਕੀ ਆ, ਮੇਥੀ ਡੇਗੀ ਸੀ ਥੱਲੇ।
ਮੰਮੀ, ਤੈਨੂੰ ਤਾਂ ਪਤਾ ਹੀ ਆ ਉਹਦੇ ਸੁਭਾਅ ਦਾ, ਕਿੱਦਾਂ ਦਾ ਉਹਦਾ ਸੁਭਾਅ, ਉਹ ਕਿਹਦੀ ਸੁਣਦੀ ਕਿਸੇ ਦੀ।
ਤੇ ਹੁਣ ਕੀ ਕਰੀਏ ਉਹਦੇ ਸੁਭਾਅ ਨੂੰ? ਉਹਦੇ ਸੁਭਾਅ ਤੋਂ ਡਰਦੀਆਂ ਨਾ ਮਾਵਾਂ ਧੀਆਂ ਅੰਦਰ ਜਾ ਕੇ ਤੇ ਕਮਰਾ ਬੰਦ ਕਰਕੇ ਬਹਿ ਜਾਂਦੀਆਂ ਫਿਰ।
ਮੰਮੀ, ਤੂੰ ਰਹਿਣ ਦੇ, ਜੋ ਕਰਦੀ ਨਾ ਕਰਨ ਦੇ। ਜੇ ਆਪਾਂ ਉਹਨੂੰ ਕੁਝ ਕਵਾਂਗੇ ਨਾ, ਉਹਨੇ ਮਨਦੀਪ ਨੂੰ ਤੰਗ ਕਰਨਾ ਵਾ, ਤੇ ਦੁਖੀ ਬੰਦਾ ਤਾਂ ਕੁਝ ਵੀ ਕਰ ਸਕਦਾ। ਮੈਂ ਨਹੀਂ ਚਾਹੁੰਦੀ ਮਨਦੀਪ ਨਾ ਕੋਈ ਵੀ ਗਲਤ ਕਦਮ ਚੁੱਕੇ ਕੱਲ੍ਹ ਨੂੰ।
ਸੰਦੀਪ, ਉਹਦੀਆਂ ਅੱਖਾਂ 'ਚ ਤੂੰ ਰੜਕਦੀ ਆ, ਤੇਰੇ ਨਾਲ ਹੀ ਉਹ ਵੈਰ ਕਮਾਉਂਦੀ ਆ।
ਮੰਮੀ, ਕੀ ਕਰ ਸਕਦੇ ਹੁਣ? ਜੇ ਆਪਾਂ ਚੰਗੇ ਆ ਨਾ ਤਾਂ ਉਹ ਰੱਬ ਸਾਡੇ ਨਾਲ ਕਦੀ ਗਲਤ ਨਹੀਂ ਹੋਣ ਦਿੰਦਾ। ਕਰਨ ਦੇ ਉਹਨੂੰ ਆਪਣੀ ਮਰਜ਼ੀ।
ਚੱਲ ਧੀਏ, ਤੂੰ ਕਰ ਲੈ ਕੰਮ, ਰਹਿਣ ਦੇ ਉਹਨੂੰ ਅੰਦਰ ਵੜੀ। ਜਦੋਂ ਉਹਦਾ ਆਪੇ ਗੁੱਸਾ ਠੰਡਾ ਹੋ ਜਾਏਗਾ ਨਾ, ਆ ਜਾਊਗੀ ਬਾਹਰ। ਕਰਨ ਦੇ ਜੋ ਕਰਦੀ ਆ।
ਹਾਂਜੀ, ਤੁਸੀਂ ਨਾ ਕਿਹਾ ਕੁਝ ਉਹਨੂੰ।
ਵੀਰੇ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਵਧੀਆ, ਤੁਸੀਂ ਦੱਸੋ ਸਾਰੇ ਠੀਕ ਆ?
ਹਾਂ ਪੂਜਾ, ਕੀ ਹਾਲ ਚਾਲ ਆ? ਹਾਂ, ਸਭ ਠੀਕ ਠਾਕ ਆ।
ਹਾਂਜੀ,
ਉਹ ਮੈਂ ਨਾ ਫੋਨ ਤੈਨੂੰ ਸੱਚ ਤਾਂ ਕੀਤਾ ਸੀ ਕਿ ਅੱਜ ਨਾ ਸੰਦੀਪ ਨੂੰ ਵੇਖਣ ਵਾਲੇ ਆਉਣ ਲੱਗੇ ਆ।
ਇਹ ਤਾਂ ਵਧੀਆ ਗੱਲ ਆ ਵੀਰੇ, ਪਰ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕੁਛ ਵੀ।
ਉਹ ਦੱਸਣਾ ਕੀ ਆ, ਅਚਾਨਕ ਹੀ ਗੱਲ ਚੱਲ ਪਈ। ਉਹ ਮੇਰਾ ਨਾ ਇੱਕ ਦੋਸਤ ਸੀ ਤੇ ਉਹ ਮੁੰਡਾ ਤਾਂ ਬੜਾ ਵਧੀਆ ਵਾ, ਤੇ ਮੈਂ ਕਿਹਾ ਚੱਲ ਸੰਦੀਪ ਲਈ ਵਧੀਆ ਵਾ ਮੁੰਡਾ ਤੇ ਰਿਸ਼ਤਾ ਹੀ ਕਰਾ ਦਿੰਦੇ ਆ।
ਚਲੋ ਠੀਕ ਆ ਵੀਰ ਜੀ, ਕੋਈ ਨਾ, ਮੈਂ ਤੇ ਕਮਲ ਆ ਜਾਂਗੇ ਅੱਜ।
ਹਾਂ ਹਾਂ, ਤੇ ਮੇਰੀ ਗੱਲ ਸੁਣੀ, ਟਾਈਮ ਨਾਲ ਆ ਜਾਓ, ਠੀਕ ਆ? ਅੱਜ ਸ਼ਾਮਾਂ ਨੂੰ ਆਉਣਾ ਉਹਨਾਂ ਨੇ।
ਠੀਕ ਆ। ਮੇਰੀ ਭੈਣ ਵੀ ਵਿਆਹ ਕਰਵਾਊਗੀ, ਇਹ ਤਾਂ ਬੜੀ ਖੁਸ਼ੀ ਵਾਲੀ ਗੱਲ ਆ। ਚਲੋ ਮੈਂ ਜਲਦੀ ਜਲਦੀ ਕੰਮ ਨਿਬੇੜ ਲਾਂ ਸਾਰੇ।
ਇਹ ਬੜੀ ਖੁਸ਼ ਆ, ਪਤਾ ਨਹੀਂ ਇਹਨੂੰ ਕਿਸੇ ਦਾ ਫੋਨ ਹੀ ਆਇਆ ਵਾ। ਕਮਲ ਤੇ ਕੋਠੇ ਤੇ ਧੁੱਪ ਸੇਕਣ ਡਿਆ ਵਾ, ਇਹ ਬੜੀ ਸਪੀਡ ਨਾਲ ਕੋਠੇ ਤੇ ਚੜੀ ਜਾਂਦੀ ਆ। ਵੇਖਾਂ ਸਹੀ ਇਹਦੇ ਮਗਰ ਜਾ ਕੇ ਕਿ ਭਲਾ ਕੀ ਕਰਦੀ ਪਈ ਆ।
ਜੀ ਮੈਨੂੰ ਨਾ ਹੁਣ ਨਾ ਵੀਰ ਦਾ ਫੋਨ ਆਇਆ ਸੀਗਾ, ਤੇ ਨਾ ਅੱਜ ਨਾ ਸ਼ਾਮ ਨੂੰ ਮੇਰੀ ਵੱਡੀ ਭੈਣ ਨੂੰ ਨਾ ਮੁੰਡੇ ਵਾਲਿਆਂ ਨੇ ਵੇਖਣ ਆਉਣਾ ਵਾ।
ਅੱਛਾ, ਸੰਦੀਪ ਨੂੰ ਵੇਖਣ ਆਉਣਾ ਵਾ?
ਹਾਂਜੀ,
ਚੱਲ ਇਹ ਤੇ ਬੜੀ ਖੁਸ਼ੀ ਵਾਲੀ ਗੱਲ ਆ।
ਤੇ ਉਹ ਕਹਿੰਦੇ ਸੀਗੇ ਕਿ ਤੁਸੀਂ ਦੋਨੇ ਜਾਣੇ ਨਾ ਟਾਈਮ ਨਾਲ ਆ ਜਿਓ।
ਚੱਲ ਕੋਈ ਗੱਲ ਨਹੀਂ, ਮੈਂ ਤਿਆਰ ਤਿਰ ਹੋ ਜਾਣਾ, ਇਕੱਠੇ ਚੱਲਦੇ ਆ ਫਿਰ, ਮੈਂ ਵੀ ਫ੍ਰੀ ਅੱਜ।
ਹਾਂਜੀ।
ਵੇ ਮੁੰਡਿਆ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਫੋਨ ਤੇ ਉਹਨਾਂ ਆਪਣੀ ਕੁੜੀ ਨੂੰ ਕੀਤਾ ਵਾ, ਤੈਨੂੰ ਥੋੜਾ ਫੋਨ ਲਾਇਆ ਵਾ। ਤੂੰ ਕਿੱਡੀ ਛੇਤੀ ਖੁਸ਼ ਹੋ ਗਿਆ ਵਾ। ਚਲੋ ਤਿਆਰ ਹੋ ਕੇ ਚੱਲੀਏ। ਹੈਂ, ਇਹ ਵੀ ਤੈਨੂੰ ਉਹੋ ਜਿਹੀ ਦੱਸਣ ਆਈ ਆ। ਓਦਾਂ ਤੇ ਇਹਦਾ ਲੰਗੜੀ ਜੀ ਕੋ ਕੰਮ ਨਹੀਂ ਹੁੰਦਾ, ਤੇ ਹੁਣ ਟਪੋ ਟੱਪ ਪੌੜੀਆਂ ਚੜ੍ਹ ਕੇ ਤੇਰੇ ਕੋਲ ਆ ਗਈ ਆ।
ਮੰਮੀ, ਆ ਜੋੜੇ ਤੇਰੇ ਅੱਗੇ ਹੱਥ, ਤੇਰਾ ਹਰ ਵਾਰੀ ਦਾ ਇਹੀ ਪੰਗਾ ਰਹਿੰਦਾ ਵਾ। ਉਹਨੂੰ ਮਾਨਨਾ ਅਗਲਿਆਂ ਨੇ ਫੋਨ ਕੀਤਾ ਵਾ ਤੇ ਉਹ ਵਿਚਾਰੀ ਮੈਨੂੰ ਦੱਸਣ ਆ ਗਈ ਆ। ਉਹਨੇ ਕਿਹੜੀ ਗੋਲੀ ਚਲਾਤੀ ਇੱਥੇ, ਤੁਸੀਂ ਆਉਂਦੇ ਬੋਲਣ ਲੱਗ ਪਏ ਜੇ।
ਚੰਗਾ ਚੰਗਾ, ਕਰੋ ਆਪਣੀਆਂ ਮਰਜ਼ੀਆਂ, ਮੈਨੂੰ ਪੁੱਛਣ ਦੀ ਨਹੀਂ ਲੋੜ ਹੈਗੀ।
ਚੱਲ ਪੂਜਾ, ਤੂੰ ਟੈਨਸ਼ਨ ਨਾ ਲੈ, ਤੂੰ ਤਿਆਰ ਹੋ, ਆਪਾਂ ਚੱਲਦੇ ਆ ਸ਼ਾਮ ਨੂੰ ਦੋਵੇਂ ਜਾਣੇ। ਮੰਮੀ ਨੇ ਤੇ ਬੋਲਦੇ ਰਹਿਣਾ।
ਵੇ ਮੁੰਡਿਆ, ਹੋਈ ਗੱਲ ਉਹਨਾਂ ਨਾਲ ਮੁੰਡੇ ਵਾਲਿਆਂ ਨਾਲ?
ਹਾਂ ਮੰਮੀ। ਉਹ ਮੰਮੀ ਮੇਰੀ ਗੱਲ ਹੋ ਗਈ ਆ ਤੇ ਉਹਨਾਂ ਨੇ ਦੋਵਾਂ ਕੁ ਘੰਟਿਆਂ ਤੱਕ ਆ ਜਾਣਾ ਵਾ।
ਅੱਛਾ ਅੱਛਾ,
ਤੇ ਤੁਸੀਂ ਏਦਾਂ ਕਰ ਲਓ, ਤਿਆਰੀ ਤੁਰੀ ਕਰ ਲਓ।
ਚੱਲ ਠੀਕ ਆ ਫਿਰ, ਮੈਂ ਤਿਆਰੀ ਤਿਉਰੀ ਕਰਾਂ ਚਾਹ ਪਾਣੀ ਦਾ।
ਤੇ ਮੈਂ ਸ਼ਹਿਰੋਂ ਮਾੜਾ ਜਿਹਾ ਸਮਾਨ ਸਮੂਨ ਲੈ ਆਵਾਂ।
ਚੱਲ ਲੈ ਆਇਆ ਫਿਰ ਦੌੜ ਕੇ। ਸੰਦੀਪ, ਉਹ ਮੁੰਡੇ ਵਾਲੇ ਆਉਣ ਲੱਗੇ ਈ ਓ ਤੇ ਤਿਆਰ ਤਿਉਰ ਹੋ ਜਾ ਫਿਰ,
ਹਾਂਜੀ। ਚਲੋ ਕੋਈ ਨਹੀਂ, ਹੋ ਜਾਨੀ ਆ ਮੈਂ।
ਹੋ ਜਾ ਤਿਆਰ ਫਿਰ।
ਮੁੰਡਿਆ, ਹੋਈ ਨੀ ਤੇਰੀ ਤਿਆਰੀ ਅਜੇ?
ਮੰਮੀ ਜੀ, ਰੈਡੀ ਆ ਮੈਂ ਤੇ।
ਆ ਜਾ, ਕਿਉਂ ਉਡੀਕਦੇ ਹੋਣੇ ਵਿਚਾਰੇ ਕੁੜੀ ਵਾਲੇ। ਚੱਲ ਆ ਜਾ, ਆ ਜਾ ਚੱਲੀਏ।
ਚਲੋ ਚਲੋ, ਮੈਂ ਕੱਢਦਾ ਗੱਡੀ ਬਾਹਰ।
ਹਾਂ ਪੂਜਾ, ਹੋ ਗਈ ਰੈਡੀ?
ਹਾਂਜੀ।
ਚੱਲ ਚੱਲੀਏ ਫਿਰ, ਮੈਨੂੰ ਮਨਦੀਪ ਦਾ ਫੋਨ ਆਇਆ ਸੀ, ਕਹਿੰਦਾ ਮੁੰਡੇ ਵਾਲੇ ਆਉਣ ਵਾਲੇ ਆ।
ਆ ਗਈ, ਆ ਗਈ।
ਚੱਲ ਉੱਠ ਚੱਲੀਏ ਫਿਰ।
ਹਾਂਜੀ, ਚਲੋ।
ਹਾਏ ਕਮਲ ਪੁੱਤ, ਮੈਂ ਮਰ ਗਈ।
ਓਹੋ ਮੰਮੀ, ਕੀ ਹੋ ਗਿਆ ਜੇ?
ਕੁਝ ਨਹੀਂ ਪੁੱਤ, ਮੈਂ ਪੌੜੀਆਂ ਤੋਂ ਉਤਰਨ ਡਈ ਹਾਂ ਤੇ ਮੇਰਾ ਪੈਰ ਸਲਿੱਪ ਕਰ ਗਿਆ ਵਾ ਤੇ ਪੈਰ 'ਚ ਮੋਚ ਆ ਗਈ ਆ ਤੇ ਮੇਰੀ ਲੱਤ ਬਿਲਕੁਲ ਨਹੀਂ ਕੰਮ ਕਰਨ ਡਈ।
ਹਿੱਲ ਲੁੱਲਣ ਡਿਆ ਮਾੜਾ ਮਾੜਾ ਪੈਰ ਕਿ ਨਹੀਂ?
ਹਾਏ ਹਾਏ, ਮੇਰੀ ਪੁੱਤ ਲੱਤ ਟੁੱਟ ਗਈ।
ਚਲੋ ਮੰਮੀ, ਤੁਹਾਨੂੰ ਮੈਂ ਪਹਿਲੇ ਡਾਕਟਰ ਕੋਲ ਵਿਖਾ ਲਿਆਵਾਂ।
ਚੱਲ ਮੇਰਾ ਪੁੱਤ।
ਚਲੋ ਆਓ, ਫੜੋ ਹੱਥ।
ਭੈਣ ਜੀ, ਆ ਜੇ ਮੇਰਾ ਬੇਟਾ ਪ੍ਰਾਈਵੇਟ ਕੰਪਨੀ ਜੌਬ ਕਰਦਾ ਵਾ, ਉਹਦਾ ਕੋਰਸ ਵੀ ਕੀਤਾ ਇਹਨੇ, ਚੰਗੀ ਤਨਖਾਹ ਲੈਂਦਾ ਵਾ।
ਠੀਕ ਆ ਭੈਣ ਜੀ।
ਬਾਕੀ ਤੁਹਾਨੂੰ ਮਨਦੀਪ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੋਣਾ ਵਾ।
ਹਾਂਜੀ ਹਾਂਜੀ ਭੈਣ ਜੀ, ਇਹ ਮੇਰੀ ਵੱਡੀ ਬੇਟੀ ਆ ਤੇ ਉਹ ਮੇਰਾ ਛੋਟਾ ਬੇਟਾ ਆ ਤੇ ਇੱਕ ਮੇਰੀ ਛੋਟੀ ਬੇਟੀ ਹੋਰ ਆ, ਉਹ ਵਿਆਹੀ ਆ ਤੇ ਇਹਨੇ ਬੀ ਏ ਕੀਤੀ ਆ, ਪ੍ਰਾਈਵੇਟ ਕੰਮ ਕਰਦੀ ਸੀ ਤੇ ਜਦੋਂ ਦਾ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸਰਕਾਰੀ ਤੇ ਫਿਰ ਉਹਨੇ ਕੰਮ ਛਡਾ ਤਾ।
ਹਾਂ ਪੂਜਾ, ਤੇਰੀ ਕਦੋਂ ਦੀ ਵੇਟ ਕਰਨ ਡੇ ਅਸੀਂ, ਕਿੱਥੇ ਰਹਿ ਗਈ ਆ? ਇੱਧਰ ਤਾਂ ਮੁੰਡੇ ਵਾਲੇ ਕਦੋਂ ਦੇ ਆ ਗਏ ਆ। ਅੱਛਾ ਚੱਲ ਫਿਰ ਠੀਕ ਆ, ਤੂੰ ਆਪਣੀ ਸੱਸ ਦਾ ਧਿਆਨ ਰੱਖ ਇੱਧਰ ਤੇ ਇੱਧਰ ਅਸੀਂ ਆਪੇ ਦੇਖ ਲੈਂਦੇ ਆ। ਚੱਲ ਠੀਕ ਆ। ਇੱਦਾਂ ਗੱਲ ਹੋ ਗਈ ਆ, ਪੂਜਾ ਉਹਦਾ ਫੋਨ ਆਇਆ ਸੀ ਮੈਨੂੰ ਸੱਸ ਦਾ।
ਭੈਣ ਜੀ, ਕੀ ਗੱਲ ਹੋ ਗਈ ਆ?
ਕੁਛ ਨਹੀਂ ਭੈਣ ਜੀ, ਛੋਟੀ ਕੁੜੀ ਨੇ ਵੀ ਆਉਣਾ ਸੀ ਤੇ ਉਹਦਾ ਫੋਨ ਆ ਗਿਆ, ਉਹਦੀ ਸੱਸ ਨਾ ਪੌੜੀਆਂ ਤੋਂ ਡਿੱਗ ਪਈ ਆ।
ਚੱਲ ਕੋਈ ਗੱਲ ਨਹੀਂ ਭੈਣ ਜੀ, ਐਵੇਂ ਟੈਨਸ਼ਨ ਨਾ ਲਓ ਤੁਸੀਂ, ਦੁੱਖ ਦਾ ਕੀ ਪਤਾ ਲੱਗਦਾ ਕਿਹੜੇ ਵੇਲੇ ਆ ਜਾਂਦਾ ਵਾ। ਕੋਈ ਗੱਲ ਨਹੀਂ, ਹੋ ਜਾਊਗੀ ਠੀਕ ਆਪੇ। ਪੂਜਾ ਨਹੀਂ ਆਈ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਭੈਣ ਜੀ, ਇਹ ਤੇ ਗੱਲ ਤੁਹਾਡੀ ਠੀਕ ਆ, ਬੰਦਾ ਸੋਚਦਾ ਕੁਛ ਹੋਰ ਆ ਤੇ ਹੋ ਕੁਛ ਹੋਰ ਜਾਂਦਾ ਆ।
ਨਾਲ ਮਨਦੀਪ ਕਹਿੰਦਾ ਸੀ ਮੈਂ ਵਿਆਹਿਆ ਵਾਂ, ਤੇ ਨੂੰਹ ਕਿੱਥੇ ਤੁਹਾਡੀ?
ਭੈਣ ਜੀ ਨੋ ਅਸਲ 'ਚ ਨਾ ਉਹਦਾ ਭਰਾ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀ, ਕਿਸੇ ਨੇ ਉਹਨੂੰ ਝੂਠੇ ਕੇਸ 'ਚ ਫਸਾਤਾ ਤੇ ਪੁਲਿਸ ਚੁੱਕ ਕੇ ਲੈ ਗਈ, ਤੇ ਉਹ ਆਂਦੀ ਮੈਨੂੰ ਫਿਕਰ ਜੀ ਬੜੀ ਹੋਣ ਡਈ ਆ, ਤੇ ਫਿਰ ਉਹ ਪੇਕੇ ਚਲ ਗਈ।
ਚਲੋ ਕੋਈ ਗੱਲ ਨਹੀਂ ਭੈਣ ਜੀ, ਵਾਹਿਗੁਰੂ ਆਪੇ ਸਭ ਕੁਝ ਠੀਕ ਕਰੂਗਾ। ਤੇ ਬਾਕੀ ਚਲੋ ਜਿਹੜੇ ਕੰਮ ਅਸੀਂ ਬੈਠੇ ਉਹ ਕਰੀਏ ਆਪਾਂ ਸ਼ੁਰੂ। ਸਾਨੂੰ ਤੇ ਬੇਟੀ ਪਸੰਦ ਵਾ, ਤੁਸੀਂ ਦੱਸੋ ਜੇ ਕੋਈ ਪੁੱਛਣਾ ਬੇਟੇ ਨੂੰ ਤੇ ਪੁੱਛ ਸਕਦੇ ਜੇ।
ਭੈਣ ਜੀ, ਸਾਨੂੰ ਵੀ ਬੇਟਾ ਪਸੰਦ ਆ, ਤੇ ਨਾਲੇ ਮਨਦੀਪ ਨੇ ਸਭ ਕੁਝ ਦੱਸ ਹੀ ਦਿੱਤਾ ਸੀ, ਨਾਲੇ ਜਾਣਦਾ ਹੀ ਆ।
ਚਲੋ ਠੀਕ ਆ ਭੈਣ ਜੀ, ਬਾਕੀ ਆਪਾਂ ਫੋਨ ਤੇ ਨਾ ਵਿਆਹ ਦੀ ਤਰੀਕ ਪੱਕੀ ਕਰ ਲਾਂਗੇ ਸਲਾਹ ਕਰਕੇ ਵੀ ਕਿਹੜੀ ਤਰੀਕ ਰੱਖਣੀ ਆ।
ਨਾਲੇ ਭੈਣ ਜੀ, ਇੱਕ ਗੱਲ ਹੋਰ, ਜੇ ਤੁਹਾਡੀ ਕੋਈ ਡਿਮਾਂਡ ਆ ਨਾ ਤੇ ਹੁਣੇ ਦੱਸ ਦਿਓ ਸਾਨੂੰ।
ਲੈ ਭੈਣ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਗੁਰੂ ਘਰ ਬੈਠੇ ਆ, ਗੁਰੂ ਨੇ ਸਭ ਕੁਛ ਹੀ ਦਿੱਤਾ ਵਾ ਘਰ, ਤੇ ਜਿਹਨੇ ਧੀ ਦੇਤੀ ਉਹਨੇ ਪਿੱਛੇ ਕੀ ਰੱਖਿਆ? ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ।
ਮੰਮੀ, ਤੁਸੀਂ ਹੁਣ ਰੈਸਟ ਕਰੋ। ਡਾਕਟਰ ਕਹਿੰਦਾ ਵਾ ਵੀ ਫ੍ਰੈਕਚਰ ਆਇਆ ਵਾ ਲੱਤ ਨੂੰ, ਤੇ ਹੁਣ ਤੁਸੀਂ ਬਹੁਤਾ ਲੱਤ ਨੂੰ ਹਿਲਾਇਆ ਨਾ ਤੇ ਨਾ ਤੁਸੀਂ ਘਰ ਦਾ ਕੋਈ ਕੰਮ ਕਾਰ ਕਰਨਾ ਵਾ, ਬਸ ਸਟਿਲ ਬੈੱਡ ਦੇ ਉੱਤੇ ਰਹਿਣਾ ਵਾ ਤੁਸੀਂ ਹੁਣ ਇੱਕ ਮਹੀਨਾ।
ਹਾਏ ਪੁੱਤ, ਮੈਂ ਮਹੀਨਾ ਕਿੱਦਾਂ ਕੱਟਾਂਗੀ, ਕਿੱਦਾਂ ਅੰਦਰ ਬਾਹਰ ਜਾਵਾਂਗੀ? ਮੈਨੂੰ ਤੇ ਕਈ ਚੀਜ਼ਾਂ ਦੀ ਲੋੜ ਪੈਣੀ ਆ, ਤੇ ਇੱਥੇ ਮਹੀਨਾ ਬੈੱਡ ਤੇ ਮੈਂ ਕਿੱਦਾਂ ਬੈਠੀ ਰਵਾਂਗੀ?
ਟੈਨਸ਼ਨ ਨਾ ਲਓ, ਹੁਣ ਰੈਸਟ ਕਰਨੀ ਪੈਣੀ ਆ, ਤੁਹਾਨੂੰ ਪਤਾ ਹੀ ਹੈ ਜ਼ਿਆਦਾ ਸੱਟ ਆ।
ਹਾਏ।
ਕੋਈ ਗੱਲ ਨਹੀਂ ਮੰਮੀ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਏਗੀ ਤੁਸੀਂ ਮੈਨੂੰ ਦੱਸਿਓ, ਮੈਂ ਤੁਹਾਨੂੰ ਦੇ ਦੂੰਗੀ ਬੈੱਡ ਤੇ ਬੈਠਿਆਂ ਨੂੰ।
ਮੰਮੀ ਵੇਖ ਲਓ ਕਿੰਨੀ ਚੰਗੀ ਆ, ਫਿਰ ਵੀ ਤੁਹਾਡਾ ਸੋਚਣ ਡਈ ਆ, ਹਲੇ ਉਹਦੇ ਕੋਲ ਆਪ ਨਹੀਂ ਚੰਗੀ ਤਰ੍ਹਾਂ ਚੱਲਿਆ ਜਾਂਦਾ। ਤੇ ਵੇਖ ਲਓ ਜਦੋਂ ਦੀ ਉਹ ਵਿਆਹੀ ਆ ਨਾ, ਤੁਸੀਂ ਉਦੋਂ ਦੇ ਉਹਨੂੰ ਕਿੰਨੇ ਤਾਨੇ ਮਾਰਦੇ ਜੇ ਉਹਦੀ ਲੱਤ ਕਰਕੇ। ਦੇਖ ਲਓ ਮੰਮੀ, ਡਾਕਟਰ ਨੇ ਤੁਹਾਨੂੰ ਮਹੀਨਾ ਹੀ ਕਿਹਾ ਵਾ ਮੰਜੇ ਤੇ ਪੈਣ ਨੂੰ, ਤੇ ਕਿੰਨਾ ਔਖਾ ਹੋ ਗਿਆ ਵਾ ਤੁਹਾਡੇ ਵਾਸਤੇ। ਆ ਵੀ ਤੇ ਵਿਚਾਰੀ ਹੈ ਹੀ ਆ ਨਾ ਜਿਹੜੀ ਜਨਮ ਤੋਂ ਹੀ ਇਦਾਂ ਦੀ ਆ ਤੇ ਲੋਕਾਂ ਦੀਆਂ ਗੱਲਾਂ ਸੁਣਦੀ ਆ, ਤੇ ਤੁਹਾਡੇ ਵਾਸਤੇ ਵੇਖੋ ਕਿੰਨਾ ਔਖਾ ਵਾ। ਤੁਹਾਨੂੰ ਤੇ ਫੇਰ ਆਸ ਆ, ਅੱਜ ਨਹੀਂ ਕੱਲ੍ਹ ਲੱਤ ਠੀਕ ਹੋ ਹੀ ਜਾਣੀ, ਇਹਨੂੰ ਵਿਚਾਰੀ ਨੂੰ ਕੋਈ ਆਸ ਹੀ ਨਹੀਂ ਆ। ਬਸ ਤੁਹਾਨੂੰ ਮੈਂ ਮੰਮੀ ਇਹੀ ਗੱਲ ਕਹਿਣਾ ਵਾ, ਸਾਡਾ ਕਿਹੜਾ ਕੋਈ ਐਡਾ ਟੱਬਰ ਆ, ਤਿੰਨ ਤੇ ਆਪਾਂ ਜੀ ਆ, ਤੇ ਖੁਸ਼ੀ ਖੁਸ਼ੀ ਰਿਹਾ ਕਰੀਏ ਟੱਬਰ 'ਚ, ਤੇ ਨਾ ਬਹੁਤੀ ਕਿਸੇ ਨੂੰ ਵੱਧ ਘੱਟ ਗੱਲ ਕਰਿਆ ਕਰੀਏ ਤੇ ਨਾ ਸੁਣਿਆ ਕਰੀਏ।
ਕਮਲ ਪੁੱਤ, ਤੇਰੀਆਂ ਇਹ ਗੱਲਾਂ ਨੇ ਨਾ ਮੇਰੀਆਂ ਅੱਖਾਂ ਤੋਂ ਪਰਦਾ ਚੁੱਕਤਾ ਵਾ। ਤੇ ਪੂਜਾ ਪੁੱਤ, ਤੂੰ ਵੀ ਮੈਨੂੰ ਮਾਫ ਕਰ ਦੇ ਜਿਹੜੀਆਂ ਤੈਨੂੰ ਮੈਂ ਵਾਧੂ ਘਾਟੂ ਗੱਲਾਂ ਕਰਦੀ ਰਹੀ। ਹੁਣ ਮੈਂ ਤੈਨੂੰ ਅਪਣਾ ਲਿਆ ਤੇ ਤੇਰੇ ਨਾਲ ਖੁਸ਼ੀ-ਖੁਸ਼ੀ ਰਵਾਂਗੀ।
ਨਹੀਂ ਮੰਮੀ, ਤੁਸੀਂ ਮੇਰੇ ਕੋਲੋਂ ਮਾਫੀ ਨਾ ਮੰਗੋ, ਮਾਂ ਪਿਓ ਕਦੀ ਬੱਚਿਆਂ ਤੋਂ ਮਾਫੀ ਨਹੀਂ ਮੰਗਦੇ।
ਚੱਲ ਕੋਈ ਗੱਲ ਨਹੀਂ ਧੀਏ, ਤੈਨੂੰ ਅੱਜ ਤੋਂ ਬਾਅਦ ਮੈਂ ਆਪਣੀਆਂ ਧੀਆਂ ਵਾਂਗੂ ਰੱਖੂੰਗੀ।
ਹਾਂਜੀ।